ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਸਵਾਗਤ ਹੈ ਤੁਹਾਡੀ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਇੱਧਰ ਰਾਏਕੋਟ ਸਾਈਡ ਆਏ ਹੋਏ ਸੀਗੇ ਤੇ ਬਾਈ ਹੋਰਾਂ ਦੇ ਫਾਰਮ ਤੇ, ਬਾਈ ਹੋਰਾਂ ਦਾ ਪੋਲਟਰੀ ਫਾਰਮ ਦਾ ਵੀ ਕੰਮ ਆ ਤੇ ਡੇਅਰੀ ਫਾਰਮ ਦਾ ਵੀ ਕੰਮ ਆ। ਤੇ ਫੋਗਰ ਲਾਉਣ ਵਾਸਤੇ ਆਏ ਹੋਏ ਸੀ, ਇੱਕ ਕਿੱਟ ਲਾਤੀ ਤੇ ਦੂਜੀ ਲਾਉਣ ਲੱਗ ਰਹੇ ਆ, ਤੀਜੀ ਆਪਣੀ ਉੱਥੇ ਲਾਉਣੀ ਹੈਗੀ। ਬਾਈ ਹੋਰਾਂ ਨੇ ਤਿੰਨ ਕਿੱਟਾਂ ਲਵਾਉਣੀਆਂ ਨੇਗੀਆਂ। ਤੇ ਬਾਈ ਹੋਰੀ ਪਹਿਲੀ ਬਹੁਤ ਮਾਡਰਨ ਤਰੀਕੇ ਦੇ ਨਾਲ ਚੱਲ ਰਹੇ ਨੇ। ਮੈਂ ਜਦੋਂ ਆ ਕੇ ਦੇਖਿਆ, ਕੁਛ ਕੁ ਮੈਨੂੰ ਲੱਗਿਆ ਵੀ ਯਾਰ ਇਹ ਚੀਜ਼ਾਂ ਵਧੀਆ ਨੇ ਤੇ ਆਪਣੇ ਭਰਾਵਾਂ ਨਾਲ ਸਾਂਝੀਆਂ ਕਰਨ ਵਾਲੀਆਂ ਨੇ, ਦੁੱਧ ਪੂਰਾ ਕਰਨ ਦੇ ਜਮਾਂ ਸਹੀ ਚੀਜ਼ਾਂ ਨੇਗੀਆਂ ਇਹ। ਪਹਿਲੀ ਗੱਲ ਤਾਂ ਚਲੋ ਬਾਈ ਹੋਰਾਂ ਦੀ ਫੋਗਰਾਂ ਦੀ ਕਮੀ ਦੀ, ਬਾਈ ਹੋਰਾਂ ਦੇ ਫੋਗਰ ਲਾਤੇ, ਉਹ ਕੰਮ ਨਿਬੇੜਤਾ। ਹੁਣ ਮੇਰੇ ਹਿਸਾਬ ਨਾਲ ਵੀ ਡੇਅਰੀ ਫਾਰਮ 'ਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਉਹ ਜਮਾਂ ਸਹੀ ਨੇਗੀਆਂ। ਇੱਕ ਤਾਂ ਦੇਖ ਲਓ ਅਸੀਂ ਖੁੱਲਦੀ ਨਹੀਂ ਬਾਹਲੀ ਉੱਚੀ ਹੈਗੀ ਬਾਈ, ਜਮਾਂ ਸਹੀ ਖੁੱਲਦੀ ਆ ਨੀਵੀਂ। ਤੇ ਦੂਜੀ ਗੱਲ ਆ, ਜਿਹੜੇ ਆਹ ਪੱਖਾ ਲਾਇਆ ਹੋਇਆ ਬਾਈ ਹੋਰਾਂ ਨੇ, ਇੱਕ ਪੱਖਾ ਹੈਗਾ ਉੱਪਰ ਛੱਤ ਤੇ, ਕੋਈ ਪੱਖਾ ਨਹੀਂ ਹੈਗਾ। ਇਹਦਾ ਕੀ ਕਾਰਨ ਹੁੰਦਾ? ਜਿਹੜਾ ਸਾਈਡ ਤੇ ਪੱਖਾ ਹੁੰਦਾ, ਇੱਕ ਤਾਂ ਉਹ ਸਾਰੇ ਪਸ਼ੂਆਂ ਨੂੰ ਹਵਾ ਦਿੰਦਾ। ਇਹ ਪੰਦਰਾਂ ਵੀਹ ਪਸ਼ੂਆਂ ਨੂੰ ਆਰਾਮ ਨਾਲ ਹੀ ਕਵਰ ਕਰ ਲੈਂਦਾ ਹੁੰਦਾ, ਦਸ ਤੋਂ ਪੰਦਰਾਂ ਪਸ਼ੂਆਂ ਦੇ ਉਹ ਕਵਰ ਕਰ ਲੈਂਦਾ ਹੁੰਦਾ। ਇਹ ਤੇ ਚਲੋ ਆਪਾਂ ਕਿਸੇ ਪੱਖੇ ਦੀ ਮਸ਼ਹੂਰੀ ਨਹੀਂ ਕਰ ਰਹੇ, ਆਪਾਂ ਨੂੰ ਪਤਾ ਨਹੀਂ ਕਿਹੜੀ ਕੰਪਨੀ ਦਾ, ਪਰ ਇਹਦੀ ਹਵਾ ਬਹੁਤ ਜ਼ਿਆਦਾ ਵਧੀਆ ਹੈਗੀ। ਚੱਕਰ ਕੀ ਹੈਗਾ ਵੀ ਲਾ ਲਓ ਇਹ ਮਤਲਬ ਅੱਧੀ ਇੱਕ ਐਚ ਪੀ ਦੀ ਇਹਦੀ ਮੋਟਰ ਹੋਊਗੀ ਤੇ ਵਧੀਆ ਘੈਂਟ ਵਾਲਾ, ਕਿਉਂਕਿ ਜਦੋਂ ਆਪਾਂ ਫੋਗਰ ਲਾ ਦਿੰਦੇ ਨਾ, ਫੋਗਰ ਦੇ ਨਾਲ ਉਦੋਂ ਬਾਅਦ ਪਸ਼ੂ ਨੂੰ ਸੁਕਾਉਣਾ ਵੀ ਜ਼ਰੂਰੀ ਹੁੰਦਾ ਨਾਲ ਨਾਲ, ਤੇ ਉਹ ਚੀਜ਼ ਹੁੰਦੀ ਹੈਗੀ। ਤੇ ਬਾਕੀ ਪਸ਼ੂਆਂ ਦਾ ਦੁੱਧ ਪੂਰਾ ਹੋਣ ਵਾਸਤੇ ਇੱਕ ਤਾਂ ਟੈਂਪਰੇਚਰ ਤਾਂ ਫੋਗਰਾਂ ਨਾਲ ਮੇਨਟੇਨ ਹੋ ਗਿਆ, ਉਦੋਂ ਬਾਅਦ ਰਹਿ ਜਾਂਦੀ ਹੈ ਪਾਣੀ ਦੀ ਘਾਟ। ਪਾਣੀ ਦੀ ਘਾਟ ਵਾਸਤੇ ਬਾਈ ਹੋਰਾਂ ਨੇ ਡਰੰਮ ਰੱਖੇ ਹੋਏ ਨੇ। ਆਹ ਦੇਖੋ, ਤੁਹਾਨੂੰ ਡਰੰਮ ਦਿਖਾ ਦਿੰਦੇ ਆ। ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰੰਮ ਰੱਖਿਆ ਹੋਇਆ ਹੈਗਾ। ਆਹ ਦੇਖੋ, ਇਹ 'ਚ ਪਾਣੀ ਪਾਇਆ ਹੋਇਆ। ਜਿਹੜਾ ਆਪਣਾ ਦੋ ਸੌ ਲੀਟਰ ਵਾਲਾ ਡਰੰਮ ਹੁੰਦਾ, ਉਹ ਵਿਚਾਲੋਂ ਵੱਢ ਵੱਢ ਕੇ ਇਹਦੇ ਵਿੱਚ ਪਾ ਧਰ ਰੱਖਿਆ। ਦੇਖੋ, ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰੰਮ। ਆਹ ਦੇਖੋ, ਇੱਥੇ ਤੱਕ ਰੱਖੇ ਹੋਏ ਨੇ, ਗਾਹਾਂ ਨਹੀਂ ਰੱਖੇ ਹੋਏ ਹੈਗੇ ਬਾਈ। ਉਵੇਂ ਹੀ ਗਾਈਆਂ ਦੇ ਵਿੱਚ ਕਰਿਆ ਹੋਇਆ ਹੈਗਾ, ਉਹ ਦੋ ਪਸ਼ੂਆਂ ਦੇ ਵਿਚਾਲੇ ਇੱਕ, ਉਧਰ ਫਿਰ ਦੋ ਪਸ਼ੂਆਂ ਦੇ ਵਿਚਾਲੇ ਇੱਕ ਲੱਗਿਆ ਹੋਇਆ ਹੈਗਾ। ਇਹ ਚੀਜ਼ ਬਹੁਤ ਵਧੀਆ ਹੁੰਦੀ ਹੈ ਯਾਰ, ਕਿਉਂਕਿ ਪਸ਼ੂਆਂ ਨੂੰ ਪਾਣੀ ਦੀ ਘਾਟ ਹੋ ਗਈ ਤਾਂ ਵੀ ਪਸ਼ੂਆਂ ਨੇ ਬਿਮਾਰ ਹੋ ਜਾਣਾ, ਪਸ਼ੂਆਂ ਨੂੰ ਗਰਮੀ ਲੱਗ ਗਈ, ਟੈਂਪਰੇਚਰ ਨਾ ਮੇਨਟੇਨ ਹੋਇਆ, ਪਸ਼ੂਆਂ ਨੇ ਤਾਂ ਵੀ ਬਿਮਾਰ ਹੋ ਜਾਣਾ। ਪਸ਼ੂਆਂ ਨੇ ਦੋਨੇ ਚੀਜ਼ਾਂ ਨਾਲ ਹੀ ਬਿਮਾਰ ਹੋਣਾ। ਪਾਣੀ ਦੀ ਘਾਟ ਕਾਰਨ ਵੀ ਬਹੁਤ ਬਿਮਾਰੀਆਂ ਲੱਗਦੀਆਂ ਨੇ ਤੇ ਟੈਂਪਰੇਚਰ ਦੀ ਆਪਾਂ ਹਾਈ ਟੈਂਪਰੇਚਰ ਨਾਲ ਵੀ ਬਹੁਤ ਬਿਮਾਰੀਆਂ ਲੱਗਦੀਆਂ ਨੇ, ਦੁੱਧ ਵੀ ਘਟਦਾ, ਰਿਪੀਟਰ ਦੀ ਸਮੱਸਿਆ ਵੀ ਵੱਧਦੀ ਆ ਸਾਰੇ। ਆਓ ਦੇਖੋ, ਉਹ ਹੁਣ ਲਾ ਲਓ ਵੀ ਗਾਈ ਚਾਹੇ ਪੰਜ ਪੰਜ ਮਿੰਟਾਂ ਬਾਅਦ ਚਾਹੇ ਇੱਕ ਘੁੱਟ ਪੀ ਲੈਣ, ਉਹਨਾਂ ਨੇ ਪਾਣੀ ਪੀਣਾ ਹੀ ਪੀਣਾ ਗਾ। ਗਾਈਆਂ ਦੀ ਥੋੜ੍ਹੀ ਜਿਹੀ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਹੈ ਕਿ ਗਰਮੀ ਦੇ ਵਿੱਚ। ਤੇ ਆ ਦੇਖੋ, ਇਹ ਟਾਈਮਰ ਤੇ ਲਾਏ ਹੋਏ ਨੇ ਕਿ ਆਪਣਾ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਚੱਲਦੇ ਨੇ, ਇੱਕ ਮਿੰਟ ਬੰਦ ਹੁੰਦੇ ਨੇ। ਆਪਾਂ ਇਹਨਾਂ ਨੂੰ ਪੰਜ ਮਿੰਟ ਵੀ ਚਲਾ ਸਕਦੇ ਹਾਂ, ਪੰਜ ਮਿੰਟ ਬੰਦ ਵੀ ਕਰ ਸਕਦੇ ਹੈਗੇ। ਤੇ ਬਹੁਤ ਵਧੀਆ ਸਿਸਟਮ ਆਗਾ। ਤੇ ਆਪਾਂ ਕਈ ਦਿਨਾਂ ਤੋਂ ਚੱਲ ਰਹੇ ਹਾਂ ਕਿ ਲਾਈ ਜਾਂਦੇ ਹਾਂ ਕਿ ਬਹੁਤ ਭਰਾਵਾਂ ਦਾ ਸਹਿਯੋਗ ਮਿਲ ਰਿਹਾ, ਬਹੁਤ ਪਿਆਰ ਕਰ ਰਹੇ ਨੇ ਭਰਾ ਆਪਣੇ ਫੋਗਰਾਂ ਨੂੰ, ਤੇ ਕੋਈ ਕੰਪਲੇਂਟ ਆਪਣੀ ਕੋਈ ਨਹੀਂ ਆਈ ਹੈਗੀ ਸਾਰਿਆਂ ਤੋਂ ਵੀ, ਜਿਹੜੀ ਆਪਾਂ ਨੂੰ ਅੰਦਰੋਂ ਖੁਸ਼ੀ ਹੁੰਦੀ ਆ। ਚੱਕਰ ਕੀ ਹੁੰਦਾ ਨਾ ਬਾਈ ਆਪਣੇ, ਚਲੋ ਆਪਾਂ ਇਹ ਨਹੀਂ ਕਹਿੰਦੇ ਬਾਈ ਆਪਾਂ ਤੋਂ ਹੀ ਲਵਾਓ। ਤੁਹਾਨੂੰ ਮੈਂ ਇੱਕ ਸਿਸਟਮ ਦਿਖਾਉਣਾ, ਬਾਈ ਹੋਰਾਂ ਨੇ ਪਿਛਲੇ ਸਾਲ ਲਵਾਇਆ ਸੀਗਾ ਤੇ ਉਹਦੇ ਵਿੱਚ ਕੀ ਸੀ, ਬਾਈ ਕਹਿੰਦੇ ਵੀ ਬਾਈ ਹਲੇ ਆਪ ਆਇਆ ਨਹੀਂ, ਬਾਈ ਗਿਆ ਹੋਇਆ ਹੈਗਾ ਸ਼ਹਿਰ, ਤੇ ਬਾਈ ਦੀ ਮੈਸੇਜ ਆਈ ਸੀ, ਉਹ ਕਹਿੰਦੀ ਬਾਈ ਅਸੀਂ ਪਿਛਲੇ ਸਾਲ ਲਵਾਇਆ ਸੀ ਗਿਣਵੇਂ, ਕਹਿੰਦੀ ਸੱਤ ਦਿਨ ਚੱਲਿਆ, ਕਹਿੰਦੀ ਅੱਠਵੇਂ ਦਿਨ ਇਹ ਖੜ ਗਿਆ। ਉਹਦੇ ਵਿੱਚ ਕੀ ਸੀਗਾ, ਕਹਿੰਦੀ ਸਾਡੇ ਲੋਕਲ ਹੀ ਸੀਗਾ ਕੋਈ ਬੰਦਾ। ਚਲੋ ਆਪਾਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ, ਆਪਾਂ ਉਹਦੀ ਤਾਰੀਫ ਨਹੀਂ ਕਰਦੇ ਹੈਗੇ। ਹੁਣ ਲਾ ਲਓ ਆਹ ਦੋ ਚੀਜ਼ਾਂ ਲੱਗੀਆਂ ਹੋਈਆਂ ਨੇ, ਪਹਿਲੀ ਗੱਲ ਤਾਂ ਇੱਕ ਮੋਟਰ ਆ, ਇੱਕ ਅਡਾਪਟਰ ਆ, ਤੀਜੀ ਪਾਈਪ ਹੋ ਗਈ। ਹੁਣ ਇਹਦੇ ਵਿੱਚ ਕੀ ਹੈਗਾ, ਪਹਿਲੀ ਗੱਲ ਤਾਂ ਜਦੋਂ ਉਹਨਾਂ ਨੇ ਫੋਗਰ ਲਾਏ ਨੇਗੇ, ਇਹਦੇ ਨਾਲ ਨਾ ਤਾਂ ਟਾਈਮਰ ਲਵਾਇਆ ਬਾਈ ਹੋਰਾਂ ਨੇ। ਚਲੋ ਆਪਾਂ ਨੂੰ ਨਹੀਂ ਪਤਾ ਬਾਈ ਹੋਰਾਂ ਨੂੰ ਨੌਲੇਜ ਹੈਗੀ ਸੀ ਕਿ ਨਾ ਹੈਗੀ ਸੀ, ਪਰ ਲਾਉਣ ਵਾਲੇ ਨੂੰ ਜ਼ਰੂਰ ਨੌਲੇਜ ਹੁੰਦੀ ਆ। ਨਾ ਤਾਂ ਬਾਈ ਨਾ ਤਾਂ ਲਾਉਣ ਵਾਲੇ ਨੇ ਟਾਈਮਰ ਲਾ ਕੇ ਦਿੱਤਾ, ਨਾ ਉਹਨੇ ਫਿਲਟਰ ਲਾ ਕੇ ਦਿੱਤਾ। ਹੁਣ ਟਾਈਮਰ ਦਾ ਕੀ ਕੰਮ ਹੁੰਦਾ? ਟਾਈਮਰ ਤੋਂ ਬਿਨਾਂ ਇਹ ਲਗਾਤਾਰ ਪਾਣੀ ਸਿੱਟੀ ਜਾਂਦੇ ਨੇ, ਜਿਹੜੇ ਕਿ ਬਿਮਾਰੀ ਦਾ ਘਰ ਆ। ਲਗਾਤਾਰ ਪਾਣੀ ਪਸ਼ੂ 'ਤੇ ਪੈਣਾ ਬਿਮਾਰੀ ਆ। ਅਤੇ ਦੂਜੀ ਗੱਲ ਆ, ਜਿਹੜਾ ਫਿਲਟਰ ਦਾ ਕੀ ਕੰਮ ਹੁੰਦਾ? ਫਿਲਟਰ ਦਾ ਕੰਮ ਇਹ ਹੁੰਦਾ, ਹੁਣ ਜਿਹੜੇ ਆਹ ਫੁਹਾਰੇ ਨੇ ਤੁਹਾਨੂੰ ਮੈਂ ਦਿਖਾਵਾਂ, ਇਹ ਜਿਲਬ ਲੱਗੀ ਪਈ ਹੈ ਇਹਨਾਂ ਨੂੰ। ਹੁਣ ਇਹ ਜਿਲਬ ਲੱਗੀ ਪਈ ਹੈਗੀ ਜਦੋਂ, ਹੁਣ ਲਾ ਜੇ ਇਹਦੇ ਵਿੱਚ ਫਿਲਟਰ ਪਾਇਆ ਹੁੰਦਾ ਤਾਂ ਅੱਜ ਬਾਈ ਹੋਰਾਂ ਦੇ ਪੈਪ ਦੇ ਵਿੱਚ ਜਿਲਬ ਨਾ ਜੰਮਦੀ। ਜਿਹੜੀ ਜਿਲਬ ਜੰਮਣੀ ਤੇ ਉਹ ਫਿਲਟਰ 'ਚ ਜੰਮ ਜਾਂਦੀ, ਫਿਲਟਰ ਦੀ ਉਹ ਵਿੱਚੋਂ ਗੁੱਦ ਚੇਂਜ ਹੋ ਜਾਂਦੀ ਹੁੰਦੀ ਆ, ਸਪੰਜ ਉਹਦੀ ਚੇਂਜ ਹੋ ਜਾਂਦੀ ਹੁੰਦੀ ਹੈਗੀ। ਅਤੇ ਉਹ ਲਾ ਲਓ ਬਾਈ ਹੋਰਾਂ ਦਾ ਪੰਜਾਹ ਸੌ ਰੁਪਏ ਦਾ ਕੰਮ ਸੀ। ਹੁਣ ਲਾ ਲਓ ਜਿਲਬ ਜੰਮੀ ਕਰਕੇ ਸਾਰੀ ਪੈਪ, ਸਾਰੀਆਂ ਟੀਆਂ, ਸਾਰੇ ਫੋਗਰ ਨਵੇਂ ਲਾਉਣੇ ਪੈਣਗੇ। ਫੋਗਰ ਤਾਂ ਇਹਦੇ ਵਿੱਚ ਹੈ ਹੀ ਨਹੀਂ, ਫੋਗਰ ਤਾਂ ਪਤਾ ਨਹੀਂ ਤਾਂ ਬਾਈ ਹੋਰਾਂ ਨੇ ਕੱਢ ਲਏ, ਪਤਾ ਨਹੀਂ ਉਹ ਆਪ ਹੀ ਲੈ ਕੇ ਡੇਗਦੇ, ਆਪਾਂ ਨੂੰ ਨਹੀਂ ਉਹ ਚੀਜ਼ ਦਾ ਹਲੇ ਪਤਾ ਹੈਗਾ। ਪਰ ਲਾ ਲਓ ਸਾਰਾ ਕੁਛ ਬਾਈ ਹੋਰਾਂ ਦਾ ਉਹ ਚੀਜ਼ ਦਾ ਨਮ ਨੁਕਸਾਨ ਹੋ ਗਿਆ। ਇੱਕ ਵਾਰ ਪਤਾ ਨਹੀਂ ਤਾਂ ਬਾਈ ਨੇ ਪੈਸੇ, ਬਾਈ ਨੇ ਨਹੀਂ ਦੱਸਿਆ ਹੈਗਾ, ਪਤਾ ਨਹੀਂ ਕੀ ਸੀਗਾ ਸਿਸਟਮ ਵੀ, ਲਾ ਲਓ ਬਾਈ ਹੋਰਾਂ ਨੂੰ ਦੁਬਾਰੇ ਪੈਸੇ ਲਾਉਣੇ ਪੈ ਗਏ, ਸਾਰੇ ਪੈਸੇ ਲੱਗੇ ਲਗਾਏ ਖਰਾਬ ਹੋ ਗਏ ਉਹਨਾਂ ਦੇ। ਆਹ ਚੀਜ਼ ਦੇਖ ਸਕਦੇ ਹੋ। ਪਾਣੀ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਜਿਵੇਂ ਇਹਨਾਂ ਦੇ ਵਿੱਚ ਤਾਂ ਖੇਲ ਦੇ ਵਿੱਚੋਂ ਹੀ ਦਿੱਤਾ ਹੋਇਆ, ਦੇਖੋ ਸਿੱਧਾ ਖੇਲ 'ਚ ਹੀ ਪਈ ਆ ਪਾਈਪ, ਵੀ ਆਪਾਂ ਪਾਣੀ ਖੇਲ 'ਚੋਂ ਵੀ ਦੇ ਸਕਦੇ ਹੁੰਦੇ ਆ ਅਤੇ ਪਾਣੀ ਆਪਾਂ ਟੂਟੀ ਤੋਂ ਵੀ ਦੇ ਸਕਦੇ ਹਾਂ। ਮਤਲਬ ਕਿਸੇ ਡਰੰਮ 'ਚੋਂ ਦੇ ਲਈਏ, ਚਾਹੇ ਆਪਾਂ ਕਿਸੇ ਟੂਟੀ ਤੋਂ ਕਨੈਕਸ਼ਨ ਦੇ ਦਈਏ। ਇਹ ਚੀਜ਼ਾਂ ਹੁੰਦੀਆਂ ਨੇ, ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖ ਕੇ ਬਹੁਤ ਚੀਜ਼ਾਂ ਆਪ ਤੋਂ ਦੇ ਨੁਕਸਾਨ ਤੋਂ ਬਚ ਜਾਂਦੇ ਆ। ਇੱਕ ਵਾਰ ਪੈਸੇ ਲੱਗ ਜਾਂਦੇ ਨੇ। ਟਾਈਮਰ ਹੁਣ ਲਾ ਲਓ ਵੀ ਬਾਜ਼ਾਰ ਦੇ ਵਿੱਚ ਪੰਜ ਸੌ, ਛੇ ਸੌ, ਸੱਤ ਸੌ ਤੱਕ ਦਾ ਵਿਕਦਾ ਗਾ। ਉਹ ਲਾ ਲਓ ਵੀ ਉਹ ਲਾ ਲਓ ਵੈਸੇ ਛੇ ਕੁ ਸੌ ਦੀ ਐਵਰੇਜ ਹੁੰਦੀ ਹੈਗੀ। ਅਤੇ ਇੱਕ ਆਪਾਂ ਕੀ ਹੁੰਦਾ, ਆਪਾਂ ਐਸ ਬੀ ਜ਼ਰੂਰ ਲਾ ਕੇ ਦਿੰਦੇ ਹਾਂ ਸਾਰਿਆਂ ਦੇ ਵਿੱਚ। ਐਸ ਬੀ ਦੇ ਨਾਲ ਕੀ ਹੁੰਦਾ ਨਾ ਬਾਈ, ਜਦੋਂ ਆਪਾਂ ਫੋਗਰ ਲਾ ਦਿੰਦੇ ਹਾਂ, ਫੋਗਰ ਹੁਣ ਜਿਵੇਂ ਟਾਈਮਰ ਲੱਗਿਆ ਹੋਇਆ, ਟਾਈਮਰ ਵੀ ਲਾ ਲੈਂਦਾ, ਟਾਈਮਰ ਬਾਰੇ ਵੀ ਬਹੁਤ ਕਿਸਾਨਾਂ ਨੂੰ ਪਤਾ। ਜਿਹੜੀ ਐਸ ਬੀ ਆ ਉਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਗਾ। ਐਸ ਬੀ ਦਾ ਕੀ ਕੰਮ ਹੁੰਦਾ ਗਾ? ਜਿਵੇਂ ਹੁਣ ਆਹ ਫੋਗਰ ਬੰਦ ਪਏ ਨੇ, ਇਹਨਾਂ ਦੇ ਵਿੱਚੋਂ ਤੁਪਕਾ ਨਹੀਂ ਡਿੱਗੂਗਾ। ਇੱਕ ਵਾਰ ਜਦੋਂ ਖੜ੍ਹ ਗਏ ਇਹ ਤਾਂ ਖੜ੍ਹ ਗਏ। ਆਹ ਦੇਖੋ ਟਾਈਮਰ ਨਾਲ ਦੁਬਾਰੇ ਚੱਲ ਪਏ। ਐਸ ਬੀ ਦੇ ਨਾਲ ਕੀ ਹੁੰਦਾ ਨਾ, ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿਹੜਾ ਪੁਰਜਾ ਹੁੰਦਾ ਐਸ ਬੀ। ਉਹਦੇ ਨਾਲ ਕੀ ਹੁੰਦਾ, ਉਹ ਵਾਧੂ ਪਾਣੀ ਜਦੋਂ ਬੰਦ ਹੋ ਗਏ ਉਦੋਂ ਪਾਣੀ ਦਾ ਤੁਪਕਾ ਨਹੀਂ ਡਿੱਗਣ ਦਿੰਦੀ ਹੈਗੀ ਐਸ ਬੀ। ਅਤੇ ਮੈਨੂੰ ਲੱਗਦਾ ਉੱਚੀਆਂ ਹੋ ਗਈ ਇੱਥੋਂ, ਮੈਨੂੰ ਲੱਗਦਾ ਦੇਣੇ ਨਹੀਂ ਹੈਗੇ। ਇਹ ਜਿਹੜੀ ਆਹ ਲੱਗੀ ਹੋਈ ਆ, ਆਹ ਸਕਾਈ ਬਲੂ ਜੀ ਤੁਸੀਂ ਦੇਖਦੇ ਹੋ, ਇਹ ਐਸ ਬੀ ਹੁੰਦੀ ਆ ਬਾਈ। ਇਹਦੇ ਨਾਲ ਸਾਰਾ ਕੰਮ ਹੁੰਦਾ। ਆਪਾਂ ਐਵੇਂ ਸਿਸਟਮ ਫਿੱਟ ਕਰਕੇ ਦਿੰਦੇ ਆ। ਜੇ ਕੋਈ ਭਰਾ ਦੂਰ ਵਾਲਾ ਹੁੰਦਾਗਾ ਤਾਂ ਉਹ ਕੁਰੀਅਰ ਕਰਵਾ ਲਿਆ ਕਰੋ ਆਪਾਂ ਤੋਂ। ਜੇ ਕੋਈ ਨੇੜੇ ਤੇੜੇ ਦਾ ਹੁੰਦਾ ਜਾਂ ਇੱਕ ਸਾਈਡ ਦੇ ਚਾਰ ਪੰਜ ਆਰਡਰ ਹੁੰਦੇ ਨੇ, ਉੱਥੇ ਆਪਾਂ ਲਾ ਵੀ ਆਉਣੇ ਆ। ਕਿਉਂਕਿ ਬਾਈ ਇੱਕ ਦੋ ਆਰਡਰਾਂ ਵਾਸਤੇ ਆਇਆ ਨਹੀਂ ਜਾਂਦਾ ਹੈਗਾ, ਲੇਬਰ ਵੀ ਮਹਿੰਗੀ ਪੈਂਦੀ ਆ ਬਾਈ, ਆਪਦਾ ਖਰਚਾ ਵੀ ਮਹਿੰਗਾ ਪੈਂਦਾ, ਠੀਕ ਹੈ ਨਾ। ਗਰਮੀ ਬਾਹਲੀ ਆ ਬਾਈ, ਗੱਡੀ 'ਚ ਹੀ ਬੁਰਾ ਹਾਲ ਹੋ ਜਾਂਦਾ ਸਾਡਾ। ਮੋਟਰਸਾਈਕਲ ਵਾਲਾ ਤਾਂ ਹੁਣ ਕੰਮ ਰਿਹਾ ਹੀ ਨਹੀਂਗਾ। ਹੁਣ ਅੱਜ ਵੀ ਰਾਏਕੋਟ ਆਇਆਂਗੇ ਬਾਈ, ਗੱਡੀ 'ਤੇ ਆਇਆ, ਬੁਰਾ ਹਾਲ ਹੋ ਗਿਆ ਫਿਰ ਵੀ।
ਕੱਲ੍ਹ ਲੁਧਿਆਣੇ ਏਰੀਏ ਦੇ ਵਿੱਚ ਗਏ ਸੀਗੇ, ਉੱਧਰ ਇੱਕ ਰਸਤਾ ਇੰਨਾ ਖਰਾਬ ਸੀਗਾ ਬਾਈ, ਸਾਨੂੰ ਲੁਧਿਆਣੇ ਲੁਧਿਆਣੇ 'ਚ ਹੀ ਘੰਟਾ ਲੱਗ ਗਿਆ ਸਾਡਾ। ਆਹ ਦੇਖੋ ਜਮਾਂ ਐਨ ਨਜ਼ਾਰੇ ਲੈ ਰਹੇ ਨੇ, ਦੇਖੋ ਪੂਰਾ ਵਧੀਆ ਫੀਲ ਹੋ ਰਿਹਾ ਹੈਗਾ। ਦੇਖੋ ਮੱਖੀਆਂ ਨਾਲ ਦੀ ਨਾਲ ਹੀ ਬਹਿ ਗਈਆਂ, ਹੁਣੀ ਲਾਇਆ ਗਾ ਹਲੇ। ਆਹ ਦੇਖੋ ਇਹ ਚੀਜ਼ ਦਾ ਵੀ ਬਹੁਤ ਫਾਇਦਾ ਹੁੰਦਾ ਗਾ। ਹੁਣ ਮੱਝਾਂ ਨੇ ਜਿਹੜੀਆਂ ਆਰਾਮ ਨਾਲ ਨਾ ਵਧੀਆ ਖੜ੍ਹ ਗਈਆਂ। ਪਹਿਲਾਂ ਜਦੋਂ ਅਸੀਂ ਆਏ ਸੀਗੇ ਮੱਝਾਂ ਹੌਂਕਣ ਲੱਗ ਰਹੀਆਂ ਸੀ ਬਾਈ ਹੋਰਾਂ ਦੀਆਂ। ਇਹ ਚੀਜ਼ ਦਾ ਬੜਾ ਫਰਕ ਹੈਗਾ। ਲਾ ਲਓ ਵੀ ਲੱਗਿਆ ਨੂੰ ਹਲੇ ਪੰਜ ਦਸ ਮਿੰਟ ਹੀ ਹੋਏ ਨੇ, ਆਪਾਂ ਇਹਨਾਂ ਨੂੰ ਪੰਜ ਪੰਜ ਦਾ ਟਾਈਮ ਕਰ ਦਿੰਦੇ ਹਾਂ ਵੀ ਪੰਜ ਮਿੰਟ ਚੱਲਣ ਇਹ, ਪੰਜ ਮਿੰਟ ਬੰਦ ਹੋ ਜਾਣ। ਵੈਸੇ ਮੈਂ ਆਪਦੇ ਘਰੇ ਤਾਂ ਪੰਜ ਮਿੰਟਾਂ ਵਾਲੀ ਰੱਖਦਾ ਹੁੰਦਾ ਸੀ, ਪੰਜ ਮਿੰਟ ਚੱਲਣ, ਪੰਜ ਮਿੰਟ ਬੰਦ ਹੋ ਜਾਣਾ। ਪਰ ਬਾਕੀ ਕਈ ਭਰਾਵਾਂ ਦੀ ਆਪਦੀ ਆਪਦੀ ਸੋਚ ਹੁੰਦੀ ਹੈ, ਜਿਵੇਂ ਅਗਲੇ ਨੂੰ ਸਹੀ ਲੱਗਦਾ ਉਵੇਂ ਕਰ ਲੈਂਦੇ ਹਾਂ। ਆਪਾਂ ਕਿਰਾਂ ਬਾਈ ਹੋਰਾਂ ਨੂੰ ਦੱਸ ਦਿੰਦੇ ਹਾਂ ਵੀ ਐਵੇਂ ਐਵੇਂ ਚੱਲਣਗੇ। ਹੁਣ ਇਹ ਦੇਖੋ ਵੀ ਇਹ ਚੀਜ਼ਾਂ ਦਾ ਤਾਂ ਉਹ ਹੁੰਦਾ ਗਾ ਨਾ ਬਾਈ, ਮਾੜੀ ਛੋਟੀ ਛੋਟੀ ਗੱਲਾਂ ਦੇ ਧਿਆਨ ਨਾਲ ਹੀ ਬਹੁਤ ਚੀਜ਼ਾਂ ਦਾ ਫਰਕ ਪੈ ਜਾਂਦਾ ਹੁੰਦਾ ਹੈਗਾ। ਹੁਣ ਤੁਹਾਨੂੰ ਜਿਵੇਂ ਦਿਖਾਵਾਂ, ਬਾਈ ਹੋਰੀ ਫੀਡ ਵੀ ਬਹੁਤ ਵਧੀਆ ਵਰਤਦੇ ਨੇਗੇ। ਬਾਈ ਵਧੀਆ ਤਰੀਕੇ ਦੇ ਨਾਲ ਮਾ ਫਾਰਮ ਮੇਨਟੇਨ ਕਰ ਰਿਹਾ। ਦੇਖੋ ਦਵਾਈਆਂ ਦਵਾਈਆਂ ਪਈਆਂ ਨੇ ਬਾਈ ਦੀਆਂ ਉਹਦੇ, ਕਿਉਂਕਿ ਹੁਣ ਫਾਰਮ ਆ ਬਾਈ, ਦਵਾਈ ਬੂਟੀ ਦੀ ਵੀ ਲੋੜ ਪੈਣੀ ਓ ਪੈਣੀ ਹੈਗੀ। ਤੇ ਆਹ ਡਰਮ ਦੇ ਵਿੱਚ ਇਹਦਾ ਦਾਣਾ ਆ ਗਿਆ ਤੇ ਆਹ ਆ ਗਈ ਫੀਡ ਆ ਗਈ ਬਾਈ। ਫੀਡ ਦੇ ਵਿੱਚ ਦੇਖੋ ਆਈਟਮਾਂ ਦੇਖੋ ਤੁਸੀਂ ਕਿੰਨੀਆਂ ਪਈਆਂ ਹੋਈਆਂ ਨੇ। ਛੋਲੇ ਬਈ, ਛੋਲਿਆਂ ਦੀ ਚੂਰੀ ਆ ਗਈ, ਵੜੇਵੇਂ ਨੇਗੇ, ਮੱਕੀ ਚਮਕ ਰਹੀ ਹੈਗੀ, ਕਣਕ ਖਲਾਂ ਚਮਕ ਰਹੀਆਂ ਨੇ ਬਾਈ। ਵੀ ਯਾਰ ਪਤਾ ਨਹੀਂ ਤਾਂ ਬਾਈ ਆਪਦੀ ਤਿਆਰ ਕਰਵਾ ਰਿਹਾ ਇਹ, ਪਤਾ ਨਹੀਂ ਕਿਸੇ, ਮੈਨੂੰ ਤਾਂ ਲੱਗਦਾ ਵੀ ਕੰਪਨੀ ਦੀ ਹੋਊਗੀ। ਤੇ ਆ ਇਹ 'ਚ ਵੀ ਦਾਣਾ ਆ ਗਿਆ, ਇਹ ਵੀ ਮੱਕੀ ਦਾ ਮੱਕੀ ਦਾ ਆਟਾ, ਇਹ ਪੀਲਾ ਜਿਹਾ ਚਮਕ ਰਿਹਾ। ਆਪਾਂ ਚਲੋ ਆਹ ਦੇਖੋ ਛੋਲਿਆਂ ਦੀ ਚੂਰੀ ਹੋ ਗਈ ਇਹ। ਇਹ ਚੀਜ਼ਾਂ ਬਾਕੀ ਆਹ ਪਈਆਂ ਨੇ ਇੱਧਰ, ਪਤਾ ਨਹੀਂ ਕੀ ਕੁਛ ਪਿਆ ਗਿਆ ਇਹਦੇ ਵਿੱਚ, ਡਰਮ ਹੀ ਡਰਮ ਭਰੇ ਪਏ ਨੇ ਬਾਈ ਹੋਰਾਂ ਦੇ ਇੱਥੇ। ਆਹ ਦੇਖੋ ਇਹ ਮਤਲਬ ਦਾ ਚੌਲਾਂ ਦਾ ਛਿਲਕਾ ਨਾ ਹੋਵੇ ਇਹ। ਬਾਕੀ ਆਹ ਫੀਡ ਆ ਗਈ ਇੱਧਰ, ਇਹ ਕਾਫ ਸਟਾਰਟਰ ਹੋ ਸਕਦੀ ਹੈ ਜਿਵੇਂ ਹਿਸਾਬ ਨਾਲ ਦੇਖਣ 'ਚ ਲੱਗ ਰਹੀ ਹੈ। ਉਹ ਥੱਲੇ ਪ੍ਰੋਡਕਟ ਪਏ ਨੇ ਯਾਰ, ਵੀ ਵਧੀਆ ਮੇਨਟੇਨੈਂਸ ਕਰੀ ਹੋਈ ਆ। ਤੇ ਆਪਾਂ ਨੂੰ ਤਾਂ ਯਾਰ ਬਾਈ ਦਾ ਫਾਰਮ ਘੈਂਟ ਲੱਗਿਆ। ਦੇਖੋ ਆ ਗਾਵਾਂ ਹੌਂਕਣ ਲੱਗ ਰਹੀਆਂ ਇਹਨਾਂ, ਤੁਹਾਨੂੰ ਗਾਵਾਂ ਆਪਾਂ ਠੰਡੀਆਂ ਹੁੰਦੀਆਂ ਆਰਾਮ ਨਾਲ ਖੜੀਆਂ ਦਿਖਾਵਾਂਗੇ। ਇੰਨਾ ਕਿ ਜ਼ਿਆਦਾ ਫਾਇਦਾ ਹੋ ਜਾਂਦਾ। ਇੱਕ ਵਾਰ ਬਈ ਪੰਜ ਸੱਤ ਹਜ਼ਾਰ ਰੁਪਇਆ ਲੱਗ ਜਾਂਦਾ, ਵਧੀਆ ਰਹਿੰਦੇ ਨੇ ਪਸ਼ੂ, ਮੌਜਾਂ ਮਾਰਦੇ ਨੇ ਦੋ ਤਿੰਨ ਚਾਰ ਸਾਲਾਂ ਤੱਕ ਬਈ ਕੁਛ ਨਹੀਂ ਹੁੰਦਾ ਹੈਗਾ ਕਿਸੇ ਵੀ ਸੈੱਟ ਨੂੰ। ਹੁਣ ਉਹ ਦੇਖੋ ਦੋ ਸੈੱਟ ਲਾ ਤੇ ਆਪਾਂ ਨੇ, ਇੱਕ ਉੱਧਰ ਲਾ ਕੇ ਇੱਕ ਉੱਧਰ ਲਾ ਗਿਆ। ਹੁਣ ਤੀਜਾ ਸੈੱਟ ਆ ਉਹ ਉੱਧਰੋਂ ਬਾਈ ਨੇ ਮੈਨੂੰ ਲੱਗਦਾ ਉੱਤੋਂ ਔਨ ਕਰੀ ਹੋਣੀ ਟੂਟੀ ਤੇ ਇੱਧਰਲੀ ਇਹ ਚਲਾਈ, ਇੱਧਰਲੀ ਮੈਂ ਉਹ ਚਲਾਈਆਂ ਨੇ। ਆਹ ਦੇਖੋ ਹੁਣ ਚੱਲਣਗੇ ਇਹ, ਕਿਉਂਕਿ ਹਲੇ ਪਹਿਲਾਂ ਪੈ ਉਹ ਨਿਕਲਦੀ ਹੈਗੀ ਵਿੱਚੋਂ, ਹਵਾ ਭਰੀ ਹੁੰਦੀ ਹੈ, ਹਵਾ ਨਿਕਲ ਕੇ ਫਿਲਟਰ ਭਰ ਕੇ ਉਸ ਤੋਂ ਬਾਅਦ ਆਉਂਦਾ ਹੁੰਦਾ ਗਾ। ਹੁਣ ਤੁਹਾਨੂੰ ਲਾਈਵ ਹੀ ਦਿਖਾ ਦਾਂਗੇ, ਚੱਲਦੇ ਆਪਾਂ। ਆਹ ਦੇਖੋ ਲਓ ਬਾਈ ਫਿੱਟ ਕਰਿਆ, ਨਾਲ ਦੀ ਨਾਲ ਚੱਲ ਪਏ। ਤੇ ਪਸ਼ੂ ਦਿਖਾਵਾਂ ਤੁਹਾਨੂੰ ਹੁਣ ਤੋਂ ਦਸ ਵੀਹ ਮਿੰਟਾਂ ਬਾਅਦ, ਜਦੋਂ ਆਪਣਾ ਉਹ ਉੱਧਰ ਹੁਣ ਅਸੀਂ ਉਹ ਸਿਸਟਮ ਲਾ ਕੇ ਆਉਣੇ ਆ, ਉਸ ਤੋਂ ਬਾਅਦ ਤੁਹਾਨੂੰ ਦਸ ਵੀਹ ਮਿੰਟਾਂ ਬਾਅਦ ਆਹ ਦੇਖੋ ਜਿਹੜੀ ਭਾਫ ਆ ਨਾ ਪੱਖੇ ਦੀ, ਇਹ ਸਾਰੇ ਪਸ਼ੂਆਂ ਦੇ ਉੱਤੇ ਪੈ ਰਹੀ ਹੈ ਇਹਦੇ ਨਾਲ। ਆਹ ਦੇਖੋ ਇਹ ਚੀਜ਼ ਦਾ ਬਹੁਤ ਹੁੰਦਾ ਬਈ ਫਾਇਦਾ ਜ਼ਰੂਰ ਹੁੰਦਾ, ਪੈਸੇ ਲਾਇਆਂ ਦਾ ਕੋਈ ਨੁਕਸਾਨ ਨਹੀਂ ਹੈਗਾ। ਇਹ ਲਾ ਲਓ ਵੀ ਹੁਣ ਇਹ ਨਾਲ ਬਈ ਮੇਨ ਸਮੱਸਿਆ ਕੀ ਹੁੰਦੀ, ਤੁਹਾਨੂੰ ਮੈਂ ਸਮੱਸਿਆ ਦੱਸ ਦਿੰਦਾ। ਕਈ ਭਰਾ ਜਦੋਂ ਲਵਾ ਲੈਂਦੇ ਨਾ ਫੋਗਰ, ਉਹ ਕਹਿੰਦੇ ਬਈ ਸਾਡਾ ਇੱਕ ਸੀਜ਼ਨ ਹੀ ਚੱਲਿਆ, ਦੋ ਹੀ ਚੱਲਿਆ। ਇੱਕ ਤਾਂ ਉਹ ਫਿਲਟਰ ਨਹੀਂ ਲਵਾਉਂਦੇ ਹੈਗੇ ਬਈ, ਬਿਨਾਂ ਫਿਲਟਰ ਤੋਂ ਜਿਲਬਾ ਆਪਣੇ ਪੈਪਾਂ 'ਚ ਜੰਮੂਗੀ ਹੀ ਜੰਮੂਗੀ। ਜਦੋਂ ਫਿਲਟਰ ਲੱਗੂਗਾ ਬਈ, ਫਿਲਟਰ ਦੇ ਵਿੱਚ ਹੀ ਉਹ ਰਹਿ ਜੂ, ਫਿਲਟਰ ਬਦਲ ਕੇ ਉਹ ਦੁਬਾਰੇ ਸਿਸਟਮ ਸਾਰਾ ਚੱਲ ਪੈਂਦਾ। ਅਤੇ ਮੋਟਰ ਦੀ ਆਪਣੀ ਇੱਕ ਸੀਜ਼ਨ ਦੀ ਗਰੰਟੀ ਹੁੰਦੀ ਹੈ ਕਿ ਮੋਟਰ ਨੂੰ, ਵੈਸੇ ਮੋਟਰ ਨੂੰ ਵੀ ਬਈ ਕੁਛ ਨਹੀਂ ਹੁੰਦਾ। ਅਸੀਂ ਜਿੰਨੇ ਵੀ ਫਾਰਮਾਂ 'ਚ ਗਏ ਆ, ਮੋਟਰ ਅੱਜ ਤੱਕ ਆਪਾਂ ਨੂੰ ਕਿਸੇ ਦੀ ਖਰਾਬ ਨਹੀਂ ਮਿਲੀ ਹੈਗੀ। ਅਤੇ ਸਿਸਟਮ ਪਰ ਆਪਾਂ ਨੂੰ ਲੱਗਿਆ ਇਕੱਲਾ ਮੋਟਰ ਹੀ ਹੁੰਦੀ ਆ ਹਰੇਕ ਦੇ, ਨਾ ਕਿਸੇ ਦੇ ਟਾਈਮਰ ਹੁੰਦਾ, ਨਾ ਫਿਲਟਰ ਹੁੰਦੀ ਆ, ਨਾ ਐਸ ਬੀ ਹੁੰਦੀ ਹੈਗੀ। ਇਹ ਚੀਜ਼ ਵੀ ਹੁੰਦੀ ਆ ਵੀ ਯਾਰ ਲੋਕ ਜਾਣਕਾਰੀ ਨਹੀਂ ਦਿੰਦੇ ਹੈਗੇ, ਇਹ ਚੀਜ਼ ਦਾ ਬਾਹਲਾ ਉਹ ਹੁੰਦਾ। ਤੇ ਠੀਕ ਆ ਬਾਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੇ ਫੋਗਰਾਂ ਦਾ ਆਰਡਰ ਦੇਣਾ ਬਾਈ ਬਣ ਕੇ, ਪਹਿਲਾਂ ਤਾਂ ਆਰਡਰ ਉਹੀ ਕਰਿਓ ਜਿਹਨੇ ਲਵਾਉਣਾ ਗਾ, ਫੋਨ ਉਹੀ ਕਰਿਓ ਜਿਹਨੇ ਲਵਾਉਣਾ ਗਾ। ਤੇ ਕਿਉਂਕਿ ਆਪਾਂ ਬਾਹਲੂ ਬਾਈ ਯਾਰ ਫੋਨ ਬਾਹਲੇ ਆਉਂਦੇ ਆ, ਨਾ ਤਾਂ ਫੋਗਰ ਹੀ ਲੱਗਦਾ, ਨਾ ਫੋਨ ਹੀ ਚੱਕੇ ਜਾਂਦੇ ਆ। ਇੱਕ ਦਿਨ ਦਾ ਸੌ ਸੌ ਡੇਢ ਡੇਢ ਸੌ ਤੋਂ ਵੀ ਟੱਪ ਜਾਂਦਾ ਫੋਨ, ਇੰਨੇ ਜ਼ਿਆਦਾ ਫੋਨ ਆਉਂਦੇ ਹੈਗੇ। ਠੀਕ ਆ ਨਾ, ਉਹ ਚੀਜ਼ ਹੁੰਦੀ ਆ ਬਈ। ਆਪਣਾ ਪੰਜ ਹਜ਼ਾਰ ਰੁਪਈਆ ਆਪਣਾ ਫੋਗਰਾਂ ਦਾ ਰੇਟ ਆ, ਉਹਦੇ ਵਿੱਚ ਪੰਦਰਾਂ ਫੋਗਰ ਹੁੰਦੇ ਨੇ ਆਪਣੇ। ਆਪਾਂ ਆਪ ਆਪਦੇ ਸੱਤਰ ਅੱਸੀ ਕਿਲੋਮੀਟਰ ਦੇ ਏਰੀਏ 'ਚ ਆਪ ਲਾ ਕੇ ਜਾਂਦੇ ਆ, ਪਰ ਆਰਡਰ ਆਰਡਰ ਦੋ ਤਿੰਨ ਹੋਣ ਘੱਟੋ ਘੱਟ, ਵੀ ਤਿੰਨ ਆਰਡਰਾਂ ਤੋਂ ਘੱਟ ਬਈ ਅਸੀਂ ਆਉਂਦੇ ਨਹੀਂ ਹੈਗੇ, ਕਿਉਂਕਿ ਇੱਕ ਸਾਈਡ 'ਤੇ ਜੇ ਸਾਨੂੰ ਆਰਡਰ ਮਿਲਣਗੇ ਚਾਰ ਪੰਜ ਤਾਂ ਹੀ ਸਾਡਾ ਖਰਚਾ ਪੂਰਾ ਹੋਊਗਾ। ਜੇ ਸਾਡੇ ਸੁਨਾਮ ਦੇ ਵਿੱਚ, ਸੁਨਾਮ ਦੇ ਲਵੇ ਤੀਹ ਚਾਲੀ ਪੰਜਾਹ ਕਿਲੋਮੀਟਰ ਤੱਕ ਬਈ ਇੱਕ ਆਰਡਰ 'ਤੇ ਵੀ ਆ ਜਾਊ ਆਪਣਾ ਬੰਦਾ। ਪਰ ਚੱਕਰ ਇਹ ਹੈਗਾ ਵੀ ਆਰਡਰ ਆਪਣੇ ਲਵੇ ਵੀ ਉਹੀ ਫੋਨ ਉਹੀ ਕਰੇ ਜਿਹਨੇ ਲਾਉਣਾ ਗਾ। ਤੁਹਾਨੂੰ ਰੇਟ ਵੀ ਦੱਸਤਾ ਬਈ, ਪੰਜ ਹਜ਼ਾਰ ਰੁਪਏ ਇੱਕ ਸੈੱਟ ਦਾ ਰੇਟ ਹੈਗਾ ਪੰਦਰਾਂ ਫੋਗਰਾਂ ਦਾ, ਸਾਰਾ ਕੁਛ ਹੋਊਗਾ ਵਿੱਚ ਬਈ।